ਰਾਤ ਗਏ 9 ਵਜੇ।
ਕਰੀਏ, ਤੁਸੀਂ ਬੇਟੇ ਨਾਲ ਆ ਜਾਓ, ਸਾਰੇ ਨਾਲ ਆ ਜਾਓ।
ਕਰੋ ਸਟਾਰਟ।
ਤੁਸੀਂ ਭੈਣ ਜੀ ਨਾਲ ਆ ਜਾਓ। ਤੁਹਾਡਾ ਕੀ ਨਾਮ?
ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ। ਤੁਹਾਡਾ ਨਾਮ?
ਅਮਨਦੀਪ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਕਸ਼ਮੀਰ ਸਿੰਘ ਕੁੰਡਾ, ਹਾਸ਼ੀਆ ਲੋਕ ਦਲ ਅਤੇ ਮਜ਼੍ਹਬੀ ਸਿੱਖ ਵਾਲਮੀਕ 12.5% ਰਾਖਵਾਂਕਰਨ ਬਚਾਓ ਮੋਰਚੇ ਵੱਲੋਂ ਅੱਜ ਇੱਥੇ ਆਏ ਹਾਂ, ਕਿਉਂਕਿ ਸਾਡੀ ਜਿਹੜੀ ਜਥੇਬੰਦੀ ਹੈ, ਇਹ ਸੰਯੁਕਤ ਦਲਿਤ ਮੋਰਚੇ ਦੀ ਇੱਕ ਮੈਂਬਰ ਆ ਤੇ ਸੰਯੁਕਤ ਦਲਿਤ ਮੋਰਚਾ, ਜਿਹਦੇ ਵਿੱਚ ਇਸ ਵੇਲੇ 15-16 ਜਥੇਬੰਦੀਆਂ ਕੰਮ ਕਰ ਰਹੀਆਂ ਨੇ, ਉਹਨਾਂ ਵੱਲੋਂ ਸਾਡੀ ਇੱਕ ਡਿਊਟੀ ਲਗਾਈ ਗਈ ਸੀਗੀ ਕਿ ਇਸ ਪਿੰਡ ਦੇ ਵਿੱਚ,
ਪਿੰਡ ਸੁਰ ਸਿੰਘ,
ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨ ਤਾਰਨ ਪੈਂਦਾ ਹੈ ਜੀ।
ਹਾਂਜੀ।
ਜ਼ਿਲ੍ਹਾ ਤਰਨ ਤਾਰਨ ਦੇ ਵਿੱਚ ਅਸੀਂ ਉਸ ਘਰ ਦੇ ਵਿੱਚ ਖੜ੍ਹੇ ਹਾਂ। ਆਹ ਮਾੜਾ ਜਿਹਾ ਘਰ ਦੀ ਸਥਿਤੀ ਵਿਖਾ ਦਿਓ ਜੀ। ਇਹ ਉਸ ਘਰ ਦੇ ਵਿੱਚ ਖੜ੍ਹੇ ਆ ਜਿਸ ਘਰ ਦੇ ਵਿੱਚ ਇਹ ਸਰਦਾਰ ਸਾਹਿਬ ਨੇ, ਸਰਦਾਰ ਕੁਲਵਿੰਦਰ ਸਿੰਘ, ਸੁਖਵਿੰਦਰ ਸਿੰਘ ਜੀ, ਇਹ ਬੇਟੇ ਦੇ ਬਾਪ ਨੇ ਜਿਨ੍ਹਾਂ ਦਾ ਕਤਲ ਹੋਇਆ।
ਸੁਖਵਿੰਦਰ ਸਿੰਘ।
ਇਹ ਉਹਨਾਂ ਦੀ ਭੈਣ ਹੈ। ਕੀ ਨਾਮ ਜੀ?
ਅਮਨਦੀਪ।
ਅਮਨਦੀਪ ਕੌਰ ਜੀ। ਤੇ ਇਹਨਾਂ ਦੇ ਦੋ ਭਰਾ ਸੀਗੇ ਤੇ ਦੋਨਾਂ ਦੀ ਜਿਹੜੇ ਆਲਰੇਡੀ ਇੱਕ ਪਹਿਲਾਂ ਇੱਕ ਦੀ ਡੈਥ ਹੋ ਚੁੱਕੀ ਸੀਗੀ, ਉਹ ਵੀ ਨੌਜਵਾਨ ਸੀਗਾ, ਕੁਆਰਾ ਸੀ, ਤੇ ਇਹ ਵੀ ਜਿਹਦੀ ਡੈਥ ਹੋਈ ਆ, ਇਹ ਵੀ ਨੌਜਵਾਨ ਤੇ ਇਹ ਵੀ ਕੁਆਰਾ ਸੀਗਾ। ਹੁਣ ਇਸ ਘਰ ਦੇ ਵਿੱਚ ਇਹ ਬਿਰਧ ਨੂੰ ਵੇਖਣ ਵਾਸਤੇ ਹੁਣ ਘਰ ਦੇ ਵਿੱਚ ਕੋਈ ਨਹੀਂ ਹੈ, ਪਰ ਜਿਹੜੇ ਲੋਕਾਂ ਨੇ ਨੌਜਵਾਨ ਦਾ, ਜਿਹਦਾ ਨਾਂ ਸੀਗਾ ਜੀ ਮਹਾਂਵੀਰ ਸਿੰਘ, ਉਹ ਮਹਾਂਵੀਰ ਸਿੰਘ ਦਾ ਜਿਹੜੇ ਲੋਕਾਂ ਨੇ ਕਤਲ ਕੀਤਾ, ਅਜੇ ਤੱਕ ਇਹਨਾਂ ਦੀਆਂ ਗੱਲਾਂ ਤੋਂ ਇਹ ਪਤਾ ਲੱਗਾ ਵੀ ਪੁਲਿਸ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ।
ਮਹਾਂਵੀਰ।
ਇਹ ਪਤਾ ਲੱਗਾ ਵੀ ਦੋ ਵਿਅਕਤੀਆਂ ਦੇ ਨਾਂ ਤੇ ਜਿਹੜਾ ਬਾਈ ਨੇਮ ਉਹਨਾਂ ਦੇ ਨਾਂ ਤੇ ਪਰਚਾ ਤਾਂ ਹੋ ਗਿਆ, ਪਰ ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਕੀਤੀ ਗਈ। ਅਸੀਂ ਜਿਹੜੀ ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ, ਐਸਐਸਪੀ ਸਾਹਿਬ ਤੋਂ ਜਿਹੜੀ ਇਹ ਮੰਗ ਕਰਦੇ ਹਾਂ, ਤਰਨ ਤਾਰਨ ਸਾਹਿਬ ਤੋਂ, ਵੀ ਇਸ ਪਿੰਡ ਦੇ ਵਿੱਚ ਇੱਕ ਦਲਿਤ ਮਜ਼੍ਹਬੀ ਸਿੱਖ ਨੌਜਵਾਨ ਦਾ ਜਿਹੜਾ ਉਹ ਕਤਲ ਹੋਇਆ ਤੇ ਜਿਹੜੇ ਕਤਲ ਹੋਣ ਦੇ ਕਾਰਨ ਦੱਸੇ ਜਾ ਰਹੇ ਆ, ਜੋ ਵੀਡੀਓ 'ਚ ਸਾਨੂੰ ਵਿਖਾਈਆਂ ਗਈਆਂ ਨੇ, ਉਹਦੇ 'ਚੋਂ ਇਹ ਗੱਲ ਸਪਸ਼ਟ ਹੋ ਰਹੀ ਆ ਵੀ ਉਹਨੂੰ ਇਹ ਗੱਲ ਕਹੀ ਜਾ ਰਹੀ ਵੀ ਤੂੰ ਸਾਡੇ ਕਾਬੂ ਆ ਗਿਆ। ਚਲੋ, ਉਹ ਕੀ ਕਰਨ ਵਾਸਤੇ ਗਿਆ ਸੀਗਾ? ਉਹ ਜਦੋਂ ਕਿ ਕਹਿ ਰਿਹਾ ਹੈ ਕਿ ਵੀਡੀਓ ਦੇ ਵਿੱਚ ਮੈਂ ਇੱਥੇ ਚੱਪਲ ਲੈਣ ਆਇਆ ਸੀ, ਤੇ ਉਸ ਨੂੰ ਜਿਹੜਾ ਕੁੱਟਿਆ ਜਾ ਰਿਹਾ, ਉਹ ਹੱਥ ਜੋੜ ਰਿਹਾ। ਅਸੀਂ ਇੱਕ ਮਿੰਟ ਵਾਸਤੇ ਜੇ ਇਹ ਗੱਲ ਮੰਨ ਵੀ ਲੈਂਦੇ ਵੀ ਹਾਂ, ਜਿਹੜੇ ਉਹ ਇਲਜ਼ਾਮ ਲਾ ਰਹੇ ਨੇ ਵੀ ਤੂੰ ਇੱਥੇ ਚੋਰੀ ਕਰਨ ਵਾਸਤੇ ਆਇਆ ਸੀ, ਇਹ ਕਰਨ ਵਾਸਤੇ ਆਇਆ ਸੀ, ਉਹ ਕਰਨ ਵਾਸਤੇ ਆਇਆ ਸੀਗਾ, ਤੇ ਜੇ ਇਹ ਗੱਲ ਵੀ ਮੰਨ ਲੈਂਦੇ, ਪਰ ਇਹਨਾਂ ਨੂੰ ਜਿਹੜਾ ਉਹ ਜਿਹੜੇ ਮੁੰਡੇ ਜਿਹੜੇ ਉਸ ਨੂੰ ਕੁੱਟ ਰਹੇ ਨੇ, ਜਿਹੜੇ ਮਾਰ ਰਹੇ ਨੇ, ਉਹਨਾਂ ਨੂੰ ਕਿਸ ਨੇ ਹੱਕ ਦਿੱਤਾ ਕਿ ਉਹ ਆਪੇ ਹੀ ਜਿਹੜੇ ਟਾਰਚਰ ਕਰਨ? ਆਪੇ ਹੀ ਉਹ ਪੁਲਿਸ ਵਾਲੇ ਨੇ, ਆਪੇ ਹੀ ਉਹ ਜੱਜ ਨੇ ਤੇ ਆਪੇ ਹੀ ਉਹ ਜਿਹੜੇ ਆ ਉਹ ਸਜ਼ਾ ਦੇਣ ਵਾਲੇ ਨੇ।
ਸੋ ਇਹ ਜਿਹੜਾ ਬਹੁਤ ਹੀ ਘਿਨਾਉਣੀ ਗੱਲ ਹੈ, ਇੰਜ ਲੱਗ ਰਿਹਾ ਵੀ ਜਿਵੇਂ ਹੁਣ ਤੇ ਸਿਰਫ ਤੇ ਸਿਰਫ ਇਹ ਗੁੰਡਾ ਰਾਜ ਆ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਤੋਂ, ਪੁਲਿਸ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਇਹਨਾਂ ਦੇ ਅਕੋਰਡਿੰਗਲੀ, ਕਿਉਂਕਿ ਇਹਨਾਂ ਨੇ ਔਨ ਰਿਕਾਰਡ ਕੈਮਰੇ ਦੇ ਸਾਹਮਣੇ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਨੂੰ ਇਨਸਾਫ ਚਾਹੀਦਾ। ਇਹ ਗੱਲ ਇਹਨਾਂ ਨੇ ਮੰਨੀ ਹੈ ਕਿ ਸਾਨੂੰ ਕਿਸੇ ਤੋਂ ਕੋਈ ਪੈਸਾ ਨਹੀਂ ਚਾਹੀਦਾ, ਕਿਉਂਕਿ ਇਹਨਾਂ ਦਾ ਪਰਿਵਾਰ ਉਜੜਿਆ ਹੈ, ਇਹਨਾਂ ਦੇ ਘਰ ਦਾ ਜਿਹੜਾ ਦੀਪ ਜਿਹੜਾ ਬੁਝ ਗਿਆ ਹੈ, ਉਹਦੇ ਵਾਸਤੇ ਸਾਨੂੰ ਉਹ ਬੰਦੇ ਜਿਨ੍ਹਾਂ ਨੇ ਇਹ, ਕਿਉਂਕਿ ਉਹ ਵੀਡੀਓ ਦੇ ਵਿੱਚ ਸਾਰਾ ਕੁਝ ਸਾਹਮਣੇ ਹੈ, ਜਿਹੜੇ ਉਹਨਾਂ ਨੇ ਮਾਰ ਰਹੇ ਨੇ, ਉਹਨੂੰ ਕੁੱਟ ਰਹੇ ਨੇ, ਜਿਨ੍ਹਾਂ ਦੇ ਕਰਕੇ ਉਹਦੀ ਮੌਤ ਹੁੰਦੀ ਹੈ, ਤੇ ਉਹਨਾਂ ਜਿਹੜੇ ਸਲਾਖਾਂ ਦੇ ਪਿੱਛੇ ਹੋਣੇ ਚਾਹੀਦੇ, ਉਹਨਾਂ ਨੂੰ ਜਿਹੜਾ ਹੋਣਾ ਚਾਹੀਦਾ ਵਾ, ਸਜ਼ਾ ਹੋਣੀ ਚਾਹੀਦੀ। ਇਹਨਾਂ ਦੀ ਡਿਮਾਂਡ ਤੇ ਅਸੀਂ ਵੀ ਇਹਨਾਂ ਦੇ ਨਾਲ ਖੜ੍ਹੇ ਹਾਂ। ਜੋ ਇਹ ਚਾਹੁਣਗੇ, ਸੰਯੁਕਤ ਦਲਿਤ ਮੋਰਚਾ ਅਖੀਰ ਤੱਕ ਇਹਨਾਂ ਦੇ ਨਾਲ ਖੜ੍ਹਾ ਰਹੂਗਾ। ਅਸੀਂ ਜਿਹੜੇ ਸੰਯੁਕਤ ਦਲਿਤ ਮੋਰਚੇ ਵੱਲੋਂ ਪਰਿਵਾਰ ਨੂੰ, ਤੁਹਾਨੂੰ ਅਸੀਂ ਇਹ ਜਿਹੜੀ ਹੈ ਆਪਣੇ ਵੱਲੋਂ ਵਿਸ਼ਵਾਸ ਦਿਵਾਉਂਦੇ ਵੀ ਜਿੱਥੇ ਸੰਯੁਕਤ ਦਲਿਤ ਮੋਰਚੇ ਦੀ, ਜਿਹਦੇ ਵਿੱਚ ਕਈ ਜਥੇਬੰਦੀਆਂ ਕੰਮ ਕਰ ਰਹੀਆਂ ਨੇ, ਜਿੱਥੇ ਤੁਹਾਨੂੰ ਕੋਈ ਕਿਸੇ ਕਿਸਮ ਦੀ ਮੁਸ਼ਕਲ ਆਉਂਦੀ ਆ, ਉਹ ਜਿਹੜਾ ਤੁਸੀਂ ਜ਼ਰੂਰ ਜਿਹੜਾ ਸਾਡੇ ਧਿਆਨ ਦੇ ਵਿੱਚ ਲਿਆਉਣੀ, ਫਿਰ ਅਸੀਂ ਅੱਗੇ ਵੇਖਾਂਗੇ ਵੀ ਉਹਦੇ ਤੇ ਅਸੀਂ ਕੀ ਕਾਰਵਾਈ ਕਰਨੀ ਆ। ਫਿਰ ਦੁਬਾਰਾ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਉਹ ਜਿਹੜੇ ਵਿਅਕਤੀਆਂ ਨੇ ਉਸ ਬੱਚੇ ਦਾ ਕਤਲ ਕੀਤਾ, ਉਹ ਇਮੀਡੀਏਟ ਫੜ ਕੇ ਜਿਹੜੇ ਨੇ ਉਹਨਾਂ ਨੂੰ ਅੰਦਰ ਜਿਹੜਾ ਉਹ ਕੀਤਾ ਜਾਣਾ ਚਾਹੀਦਾ। ਇਹ ਸਾਡੀ ਜਿਹੜੀ ਆ ਮੰਗ ਆ। ਆਹ ਮੇਰੇ ਸਾਰੇ ਸਾਥੀ ਨਾਲ ਆਏ ਨੇ ਜੀ, ਜਿਹੜੇ ਸੰਯੁਕਤ ਦਲਿਤ ਮੋਰਚੇ ਵੱਲੋਂ ਇਹ ਸਰਪੰਚ ਸਾਹਿਬ ਨੇ, ਸਰਦਾਰ ਮੰਗਲ ਸਿੰਘ ਜੀ ਨੇ, ਮੇਰੇ ਨਾਲ, ਹਾਂਜੀ, ਸਰਦਾਰ ਨਿਸ਼ਾਨ ਸਿੰਘ ਜੀ ਨੇ, ਸਰਦਾਰ ਸਤਨਾਮ ਸਿੰਘ ਜੀ ਨੇ ਤੇ ਸਰਦਾਰ ਗੁਰਚਰਨ ਸਿੰਘ ਜੀ ਨੇ। ਇਹ ਸਾਡੇ ਨੌਜਵਾਨ ਮੁੰਡੇ ਨੇ ਤੇ ਰਣਜੀਤ ਸਿੰਘ ਜੀ ਰਾਣਾ, ਤੁਸੀਂ ਮਾੜਾ ਜਿਹਾ ਆਪਣੇ ਤੇ ਕਰ ਦਿਓ ਜੀ। ਇਹ ਸਾਡੇ ਸਾਰੀ ਇੱਕ ਟੀਮ ਤੁਹਾਡੇ ਕੋਲ ਆਈ ਆ ਤੇ ਅਸੀਂ ਪ੍ਰਸ਼ਾਸਨ ਨੂੰ ਇਹ ਜਿਹੜੀ ਬੇਨਤੀ ਕਰਨਾ ਹੈ ਤੇ ਤੁਹਾਡੇ ਅਸੀਂ ਦੁੱਖ ਦੀ ਘੜੀ ਦੇ ਵਿੱਚ ਤੁਹਾਡੇ ਨਾਲ ਜਿਹੜੇ ਖੜ੍ਹੇ ਆ। ਇਹ ਸਾਡੀ ਜਿਹੜੀ ਬੇਨਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।